ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਔਲਖ ਦੇ ਵਿੱਚ। ਔਲਖ ਪਿੰਡ ਤੋਂ ਜਿਹੜੀ ਪੰਜ ਗਰਾਈ ਨੂੰ ਸੜਕ ਮੁੜਦੀ ਆ, ਉਸ ਅੱਡੇ ਦੇ ਉੱਤੇ ਬਿਲਕੁਲ ਬਾਈ ਹੁਣਿਆਂ ਦਾ ਘਰ ਆ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ। ਕੰਮ ਬਾਈ ਹੁਣਿਆਂ ਦਾ ਵਪਾਰ ਦਾ ਵਾ ਤੇ ਜਾਨਵਰ ਅੱਜ ਤੁਹਾਡੀ ਕਚਹਿਰੀ ਦੇ ਵਿੱਚ ਚਾਰ ਹਾਜ਼ਰ ਆ ਮਿੱਤਰੋ। ਚਾਰਾਂ ਜਾਨਵਰਾਂ ਦੇ ਵਿੱਚੋਂ ਦੋ ਮੱਝਾਂ ਜਿਹੜੀਆਂ ਤੁਹਾਨੂੰ ਸੂਈਆਂ ਵਿਖਾਵਾਂਗੇ ਤੇ ਦੋ ਮਈਆਂ ਵਿਖਾਵਾਂਗੇ ਤੁਹਾਨੂੰ ਮਿੱਤਰੋ ਗੱਬਣਾ। ਜਿਹੜਾ ਜਾਨਵਰ ਤੁਹਾਨੂੰ ਜੱਚ ਜੂਗਾ, ਗੱਲਬਾਤ ਤੁਸੀਂ ਬਾਈ ਹੁਣਾਂ ਨਾਲ ਕਰ ਲਿਓ। ਆਓ ਮਿਲਦੇ ਆ, ਸਾਰਿਆਂ ਦੀ ਜਾਣਕਾਰੀ ਲੈਂਦੇ ਆ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਬਾਈ। ਵਧੀਆ ਬਾਈ, ਤੁਸੀਂ ਦੱਸੋ?
ਸੇਤਾ ਦੇ ਪਰਿਵਾਰ ਵੀਰੇ?
ਵਧੀਆ ਵਧੀਆ ਬਾਈ।
ਅੱਛਾ, ਨਾਮ ਦੱਸ ਦਈਏ ਵੀਰੇ ਕਿਹੜਾ ਦੇ ਆਪਣਾ?
ਮਨਜਿੰਦਰ ਸਿੰਘ ਬਾਈ।
ਠੀਕ ਆ, ਸਾਨੋ ਬਾਈ?
ਬਾਈ ਉਹ ਤਾਂ ਬਲਰਾਜ ਸਿੰਘ ਬਾਈ।
ਠੀਕ ਆ ਬਾਈ। ਅੱਛਾ ਵੱਡੇ ਬਾਈ, ਜਾਨਵਰ ਅੱਜ ਆਪਣੇ ਕੋਲ ਚਾਰ ਆ ਹਨਾ?
ਹਾਂਜੀ ਬਾਈ।
ਪਹਿਲੇ ਨੰਬਰ ਤੇ ਮੈਂ ਆ ਜਿਹੜੀ ਵੀਰੇ, ਕਿੰਨਾ ਟਾਈਮ ਹੋ ਗਿਆ ਸੂਈ ਨੂੰ ਬਾਈ?
ਇਹ ਬਾਈ ਪੰਦਰਾਂ ਕੁ ਦਿਨਾਂ ਦੀ ਸੂਈ ਵੀ ਆ।
ਠੀਕ ਆ, ਦੁੱਧ ਬਾਈ?
ਬਾਰਾਂ ਕਿਲੋ ਬਾਈ ਤਿਆਰ ਆ ਇਹਦਾ।
ਠੀਕ ਆ ਬਾਈ, ਕੱਟਾ ਮਗਰ ਕੇ ਕੱਟੀ ਆ ਗਈ ਵੀਰੇ?
ਕੱਟਾ ਬਾਈ ਮਗਰ।
ਕੱਟਾ ਮਗਰ। ਮਤਲਬ ਵੱਧ ਟਾਈਮ ਦੀ ਲੱਗਦੀ ਥੋੜੀ ਬਹੁਤੀ ਸੂਈ ਕਿ ਮਤਲਬ ਬੱਚਾ ਹੀ ਵੈਸੇ ਲੂਆ ਜਾ?
ਬੱਚੇ ਹੀ ਆਏ ਆ ਬਾਈ ਯਾਰ।
ਠੀਕ ਆ ਵੀਰੇ, ਠੀਕ ਆ ਵੱਡੇ ਬਾਈ। ਅੱਛਾ, ਲੇਵਾ ਘੱਟ ਦਿਖਾਉਂਦੀ ਆ ਹਨਾ?
ਹਾਂਜੀ ਬਾਈ।
ਹੂੰ, ਮੈਂ ਉਂਝ ਚੰਗੀ ਆ, ਬਾਡੀ ਬੁੱਢੀ ਬੜੀ ਖੁੱਲੀ ਡੁੱਲੀ ਆ ਮੈਂ ਦੀ।
ਹਾਂਜੀ ਬਾਈ।
ਹੂੰ, ਅੱਛਾ ਵੀਰੇ, ਚਵਾਈ ਚਵਾਈ ਕਿਵੇਂ ਲੱਗੀ ਆ ਬਾਈ?
ਇੱਕ ਨੰਬਰ ਆ ਬਾਈ ਜਮਾਂ ਪੋਲੀ।
ਓਕੇ ਓਕੇ ਜਿਵੇਂ। ਅੱਛਾ, ਤੇ ਬਾਰਾਂ ਕਿਲੋ ਦੁੱਧ ਐਨ ਹਾਜ਼ਰ ਨਾਜ਼ਰ ਆ ਜਮਾਂ ਹੈ।
ਹਾਂਜੀ ਬਾਈ।
ਠੀਕ ਹੈ, ਨੀਲੀ ਰਾਵੀ ਚ ਪੈਂਦੀ ਆ ਹਨਾ?
ਹਾਂਜੀ ਬਾਈ।
ਹੂੰ ਹੂੰ ਲੈ ਮਿੱਤਰੋ, ਲੇਵਾ ਪਾਸਾ ਹੈਗਾ ਉਨੀ ਕਿ ਹੈ?
ਨਹੀਂ ਨਹੀਂ ਬਾਈ, ਇੱਕੋ ਜਿਹਾ।
ਓਕੇ ਆ ਜਮਾਂ।
ਹਾਂਜੀ ਬਾਈ।
ਬਾਰੇ ਤੋੜ ਕੇ ਵਿਖਾ, ਫਿਰ ਗੱਲ ਬਣਨੀ ਐ, ਨਹੀਂ ਦਿਖਾਉਂਦੀ ਨਹੀਂ ਮੈਨੂੰ। ਹਾਂ, ਐ ਨਹੀਂ ਗੱਲ ਬਣਨੀ, ਐਨ ਓਕੇ ਜਮਾਂ ਤੋਰਦੀ ਮੇਰਾ ਬਾਈ ਬਣ ਕੇ ਨਾ, ਐਨ ਓਕੇ ਦੀ ਰਿਪੋਰਟ ਕਰਦੀ ਸਾਰਾ। ਹੂੰ, ਲੈ ਵੀ ਮਿੱਤਰੋ, ਲੇਵੇ ਭਾਂਡੇ ਵੱਲੋਂ ਜਿਹੜੀ ਜ਼ਰੂਰ ਥੋੜੀ ਜਿਹੀ ਘੱਟ ਦਿਖਾਉਂਦੀ ਆ, ਬਾਕੀ ਮੈਂ ਦੁੱਧ ਬਾਰਾਂ ਕਿਲੋ ਕੰਡੇ ਲਾਉਣ ਵਾਲਾ ਕਹਿਣ ਵਾਲਾ ਨਹੀਂ, ਹਾਜ਼ਰ ਨਾਜ਼ਰ ਆ। ਮਗਰ ਇਹਦੇ ਕੱਟਾ ਵਾ ਮਿੱਤਰੋ, ਪੰਦਰਾਂ ਦਿਨਾਂ ਦਾ ਸੂਆ, ਵੀਹਾਂ ਦਾ ਲਾ ਲਿਓ ਵੱਧ ਤੋਂ ਵੱਧ ਇੱਥੇ ਜੇ ਆ ਬਾਈ ਹੁਣੀਆਂ ਦੇ। ਬਾਕੀ ਮਿੱਤਰੋ ਦੇਖ ਸਕਦੇ ਆ ਕਿ ਕੋਈ ਪਾਸਾ ਨਹੀਂ ਕੋਈ ਨਾ, ਤੁਰਦੀ ਤਰਦੀ ਲੇਵਾ ਬਹੁਤ ਸੋਹਣਾ ਦਿਖਾਉਂਦੀ ਆ। ਮੈਂ ਯਾਰ ਖੜੀ ਲੇਵਾ ਸਗੋਂ ਘੁੱਟਦੀ ਜੀ ਆ ਤੇ ਤੁਰਦੀ ਦਾ ਐਨ ਓਕੇ ਦੀ ਰਿਪੋਰਟ ਆ ਜਾਵਾ। ਵੇਖੋ ਕਿ ਜਿਹੜੀ ਮੁੱਛ ਦੀ ਬੱਗੀ ਆ ਮਿੱਤਰੋ, ਦੇ ਅੱਖਾਂ ਦੇ ਵਿੱਚ ਵੀ ਜਵਾਬ ਹੈਗੇ ਆ, ਮਗਰਲੇ ਪੈਰਾਂ ਦੇ ਵਿੱਚ ਜਵਾਬ ਹੈਗੇ ਆ। ਲੇਵਾ ਭਾਂਡਾ ਬਹੁਤ ਸਾਫ਼ ਹੈਗਾ ਮਿੱਤਰੋ। ਬਾਕੀ ਪਲੀ ਸਭੀ ਤੇ ਵਜਨਦਾਰ ਮੈਂ ਆ ਜਿੰਨੀ ਹੈਗੀ ਆ ਮਿੱਤਰੋ, ਤੁਸੀਂ ਦੇਖ ਸਕਦੇ ਆ। ਲੇਵਾ ਭਾਂਡਾ ਓਕੇ ਦੀ ਰਿਪੋਰਟ ਆ, ਹਰ ਪਾਸੇ ਤੋਂ ਓਕੇ ਆ ਜਾਵਾਂ, ਕਹਿਣ ਵਾਲੀ ਗੱਲ ਨਹੀਂ ਕਿ ਤੁਸੀਂ ਆਪ ਵੀ ਵੇਖਣੀ ਆ ਕੋਲੇ ਆ ਕੇ ਜਦੋਂ ਮਿੱਤਰੋ, ਓਕੇ ਆ ਜਾਵਾਂ। ਵੀਰੇ ਬਾਅਦ ਚ ਪਾ ਦੀ ਸੰਗਲ, ਕੋਈ ਗੱਲ ਨਹੀਂ। ਤੇ ਇਹਦਾ ਮੁੱਲ ਬਾਈ ਕੀ ਰਹੂਗਾ ਵੀਰੇ?
ਇਹਦਾ ਬਾਈ ਇੱਕ ਪੰਦਰਾਂ ਗਾ।
ਇੱਕ ਪੰਦਰਾਂ ਮਾਨ ਤਾਣ ਨਾਲ ਕਿੰਨਾ ਕੁ ਹੋ ਜਾਊਗਾ ਜਿਸ ਤੇ ਨੂੰ ਖੁੱਲ ਕੇ ਜੇ ਦੱਸ ਦੇ ਵੀਰਾਂ ਬਾਈ।
ਹੋ ਜੂਗਾ ਬਾਈ। ਕਰ ਦਾਂਗੇ ਬਾਈ ਮਾਨ ਤਾਨ। ਖੁੱਲਾ ਕਰਦਾ ਕੋਈ ਨਾ ਬਾਈ।
ਠੀਕ ਹੈ ਬਾਈ। ਦੋ ਨੰਬਰ ਤੇ ਮੈਂ ਆ ਜਿਹੜੀ ਬਾਈ?
ਇਹ ਬਾਈ ਚਾਰਾਂ ਕੁ ਦਿਨਾਂ ਦੀ ਸੂਈ ਵੀ ਆ।
ਠੀਕ ਆ ਬਾਈ, ਇਹਦੇ ਮਗਰ ਕੱਟਾ ਕੇ ਕੱਟੀ ਆ ਗਈ ਵੀਰੇ?
ਇਹਦੇ ਮਗਰ ਬਈ ਕੱਟੀ।
ਇਹਦੇ ਮਗਰ ਵੀ ਕੱਟੀ। ਲੇਵਾ ਬੜਾ ਝੋਟੀ ਥੱਲੇ ਹਨਾ ਬਾਈ?
ਹਾਂਜੀ ਬਾਈ।
ਹੂੰ, ਕਿੰਨੇ ਦੁੱਧ ਤੇ ਚੱਲਦੀ ਆ ਬਾਈ?
ਕੱਟ।
ਕੱਟਾ ਇਹਦੇ ਮਗਰ?
ਹਾਂਜੀ ਬਾਈ, ਕੱਟ।
ਠੀਕ ਹੈ, ਕੱਟਾ। ਕਿੰਨੇ ਦੁੱਧ ਤੇ ਚੱਲਦੀ ਆ ਬਾਈ?
ਇਹਦਾ ਬਾਈ ਦਸ ਕਿਲੋ ਦਾ ਹੋਇਆ ਬਾਈ।
ਦਸ ਕਿਲੋ ਦੁੱਧ। ਚਵਾਈ ਚਵਾਈ ਕਿਵੇਂ ਲੱਗੀ ਆ?
ਇੱਕ ਨੰਬਰ ਆ ਬਾਈ।
ਠੀਕ ਹੈ, ਸੂਆ ਕਿੰਨਵਾਂ ਵਾ ਵੀਰੇ?
ਤੇ ਬਾਈ ਦੂਜਾ ਹੋਊਗੀ।
ਠੀਕ ਹੈ, ਕੱਢੀ ਬਾਹਰ ਨੂੰ ਇਹਨੂੰ ਇੱਕ ਰਿਪਿਊਜ਼ ਕਰੀ।
ਲੈ ਵੀ ਮਿੱਤਰੋ, ਲੇਵਾ ਜਮਾ ਓਕੇ ਦੀ ਰਿਪੋਰਟ ਆ। ਹੁਣ ਤੁਰਦੀ ਵੇਖਿਓ ਕਿਹੜਾ ਦੀ ਤੁਸੀਂ ਮੰਨ ਲਾ। ਲੈ ਠੀਕ ਆ, ਮੰਨ ਲਓ ਐਨ ਕਹਿਣ ਵਾਲੀ ਗੱਲ ਨਹੀਂ ਹੈਗੀ ਕੋਈ। ਝੋਟੀ ਜਿੰਨੀ ਹੈਗੀ ਆ ਨਾ ਬਰੀਕ ਭਾਲੀ ਆ, ਦੁੱਧ ਬਾਰਾਂ ਕਿਲੋ ਦੇਈ ਜਾਊਗੀ ਖੁੱਲਾ ਡੁੱਲਾ। ਚਾਰਾਂ ਦਿਨਾਂ ਦੀ ਸੂਈ ਥੱਲੇ ਦਸ ਕਿਲੋ ਕੰਡੇ ਲਾਉਣ ਵਾਲਾ ਹਾਜ਼ਰ ਨਾਜ਼ਰ ਐਨ ਤਿਆਰ ਆ, ਮਗਰ ਇਹਦੇ ਕੱਟਾ ਵਾ ਮਿੱਤਰੋ। ਤੇ ਰੇਟ ਜਿਹੜਾ ਆਪਾਂ ਪੁੱਛਦੇ ਨੇ, ਲੈ ਪੁੱਤ ਇਹਦਾ ਨਜ਼ਦੀਕ ਤੋਂ ਕਰਕੇ ਕੈਮਰੇ ਦੀ ਅੱਖ ਚਾਰੇ ਥਣਾਂ ਤੇ ਲਾ ਦੀ ਜਾਂਦੇ ਆ ਤੇ ਕਿਉਂਕਿ ਮੈਂ ਇਹਦਾ ਲੇਵੇ ਦੀ ਬਰੀਕੀ ਬੜੀ ਚੰਗੀ ਹੈ ਜਿੰਨੀ ਹੈਗੀ, ਦੇਖ ਸਕਦੇ ਆ ਤੁਸੀਂ ਹਰ ਪੱਖ ਤੋਂ ਓਕੇ ਦੀ ਰਿਪੋਰਟ। ਵੀਰੇ ਇਹਦਾ ਰੇਟ ਬਾਈ ਕੀ ਰਹੂਗਾ ਵੀਰੇ?
ਇਹਦਾ ਬਈ ਇੱਕ ਦਸ ਹੋ ਜੂਗਾ ਬਈ।
ਇੱਕ ਦਸ ਮਾਨਤਾਨ ਹੋ ਜੂ ਵੀਰੇ? ਠੀਕ ਆ ਬਾਈ। ਤੇ ਤਿੰਨ ਨੰਬਰ ਤੇ ਮੈਂ ਆ ਜਿਹੜੀ ਬਾਈ, ਇਹ ਸੂਣ ਵਾਲੀ ਆ ਵੀਰੇ?
ਹਾਂ ਬਈ, ਸੂਣ ਵਾਲੀ ਆ।
ਕਿੰਨੇ ਦਿਨ ਲੈ ਜੂਗੀ ਵੀਰੇ ਹਜੇ?
ਇਹ ਬਈ ਲੈ ਜਾਊ ਦਸ ਦਿਨ।
ਦਸ ਦਿਨ ਲੈ ਜੂਗੀ, ਠੀਕ ਆ ਬਾਈ।
ਹਾਂਜੀ ਬਈ।
ਤੇ ਇਹਦੇ ਮੰਨ ਲਾ ਵੀਰੇ ਕਿੰਨੇ ਦਿਨ ਪਏ ਦਸ ਤੇ ਲੇਵਾ ਦਾ ਫਿਰ ਦਸਾਂ ਦਿਨਾਂ 'ਚ ਤਿਆਰ ਕਰ ਜੂ ਓਕੇ ਹਨਾ?
ਹਾਂਜੀ ਬਈ, ਵਧੀਆ ਤਿਆਰ ਕਰ ਜੂਗੇ।
ਠੀਕ ਹੈ। ਝੋਟੀ ਉਹਨੇ ਬਾਡੀ ਬੰਤਰ ਦੀ ਖੁੱਲੀ ਹੈ ਵੀ ਹਨਾ।
ਹਾਂਜੀ ਬਈ।
ਹੂੰ, ਕੱਢੀ ਬਾਹਰ ਨੂੰ ਵੀਰੇ, ਇਹਨੂੰ ਵੀ ਤੋਰੀ ਮਾੜਾ ਜਿਹਾ ਭਰਾ। ਲੈ ਮਿੱਤਰੋ, ਇਹ ਵੀ ਤੁਹਾਨੂੰ ਤੋਰ ਕੇ ਵਿਖਾ ਦਿੰਦੇ ਆਪਾਂ। ਤਿੰਨ ਨੰਬਰ ਤੇ ਮੈਂ ਆ ਇਹ ਜਿਹੜੀ ਨੰਬਰ ਤਾਂ ਕਹਿ ਦਈਦਾ ਕਿਉਂਕਿ ਤੁਸੀਂ ਜੇ ਪੁੱਛਣਾ ਹੁੰਦਾ ਫੋਨ ਲਾ ਕੇ ਤੇ ਤੁਹਾਨੂੰ ਕਹਿਣਾ ਸੌਖਾ ਹੁੰਦਾ ਵੀ ਤਿੰਨ ਨੰਬਰ ਵਾਲੀ ਗੱਭਣ ਮੈਂ ਵਿਖਾ ਦਿਓ ਜਿਹੜੀ। ਇਹ ਦੋਵੇਂ ਗੱਭਣਾਂ ਝੋਟੀਆਂ ਮਿੱਤਰੋ। ਇਹ ਸੂਆ ਦੂਜਾ ਹੀ ਹੈ ਵੀਰੇ ਕਿ ਪਹਿਲਣਾ?
ਇਹ ਬਈ ਪਹਿਲਾ ਹੈਗਾ।
ਠੀਕ ਆ ਬਾਈ, ਓਕੇ। ਦਿਨ ਤਾਂ ਲੈ ਜੂਗੀ ਹਜੇ ਕਰਮ ਵਾਲੀ ਹਨਾ।
ਹਾਂਜੀ ਬਈ।
ਹੂੰ, ਇਹ ਕੀ ਰੇਟ ਦੀ ਆ ਵੀਰੇ?
ਇਹਦਾ ਬਈ ਇੱਕ ਦਸ ਹੀ ਆ।
ਇੱਕ ਦਸ ਹੀ ਆ, ਮਾਨਤਾਨ ਇਹਦਾ ਵਿੱਚੋਂ ਬਾਈ?
ਕਰ ਦਾਂਗੇ ਬਈ।
ਠੀਕ ਹੈ। ਲੈ ਮਿੱਤਰੋ, ਪਲੂਣ ਕੱਟੀ ਆ, ਕੱਦ ਕੁੱਦ ਬਹੁਤ ਚੰਗਾ ਇਹਦਾ ਕਰਮ ਵਾਲੀ ਦਾ। ਥਣ ਹਜੇ ਇਹਨੇ ਕੱਢਣਾ ਕਿਉਂਕਿ ਥਣ ਨਾ ਕਿਤੇ ਛੋਟਾ ਕਹਿੰਦੇ, ਥਣ ਮੁੱਢ ਤੋਂ ਮੋਟਾ, ਹਜੇ ਦਿਨ ਪੰਜ ਚਾਰ ਲੈ ਗਈ ਤੇ ਇਹਨੇ ਸੋਹਣਾ ਥਣ ਬਣਾ ਜਾਣਾ। ਰੇਟ ਜਿਹੜਾ ਇਹਦਾ ਇੱਕ ਲੱਖ ਦਸ ਹਜ਼ਾਰ ਰੁਪਈਆ ਵਾ, ਦੁੱਧ ਦਸ ਗਿਆਰਾਂ ਕਿਲੋ ਹੀ ਇਹ ਦੇ ਦੂਗੀ ਕਿਉਂਕਿ ਕੱਦ ਬਾਡੀ ਵਾਲੀ ਝੋਟੀ ਆ। ਸਿੰਗ ਸੁੰਗ ਵੇਖ ਲਓ, ਮੂੰਹ ਮੱਥਾ ਵੇਖ ਲਓ, ਓਕੇ ਦੀ ਰਿਪੋਰਟ ਆ ਹਰ ਪੱਖ ਤੋਂ ਮਿੱਤਰੋ, ਠੀਕ ਆ। ਚਾਰ ਨੰਬਰ ਤੇ ਲੰਡੀ ਦੱਸੀ ਬਾਈ, ਪੁੱਛੋ ਲੰਡੀ ਦਾ ਦੁੱਧ ਤੇ ਝੰਡੀ ਇਹ ਲੱਗਦਾ ਮੈਨੂੰ ਕਰੂਗੀ ਕਮਾਲਾਂ। ਲਿਆਈ ਬਾਈ ਕੱਢ ਕੇ ਬਾਹਰ ਨੂੰ ਇਹਨੂੰ, ਲੈ ਆ ਵੀਰੇ। ਲੈ ਵੀ ਮਿੱਤਰੋ, ਲੰਡੀ ਮੈਂ ਬਾਰੇ ਵੀ ਆਪਾਂ ਪੁੱਛ ਲੈਂਦੇ। ਵੀਰੇ ਇਹਦੇ ਕਿੰਨੇ ਦਿਨ ਬਾਕੀ ਆ?
ਇਹਦੇ ਬਈ ਚਾਰ ਪੰਜ ਦਿਨ ਬਾਕੀ ਆ ਜੇ।
ਠੀਕ ਆ। ਸੂਆ ਕਿੰਨਵਾਂ ਵੀਰੇ ਇਹ?
ਇਹ ਬਈ ਤੀਜਾ।
ਤੀਜਾ ਸੂਆ। ਇੱਥੇ ਬੰਨੀ ਇਹਨੂੰ ਮਾੜਾ ਜਿਹਾ ਇੱਥੇ ਹੀ ਕੋਲੇ ਆਹ ਸੰਗਲ ਨਾਲ ਬਣਾ ਲੇਵਾ ਬੜਾ ਦਾ ਟਿਕਾਣੇ ਦਾ ਹਨਾ।
ਹਾਂਜੀ ਬਈ।
ਹੂੰ, ਪੁੱਛੋ ਲੰਡੀ ਦੇ ਦੁੱਧ ਚ ਝੰਡੀ ਇਹ ਵਾਕਿਆ ਝੰਡੀ ਕੱਢੂਗੀ ਮੈਨੂੰ ਲੱਗਦਾ। ਓਕੇ ਆ ਹਨਾ। ਹੂੰ, ਕਿੰਨੇ ਦਿਨ ਪਏ ਵੀਰੇ ਇਹਦੇ ਹਜੇ?
ਇਹ ਚਾਰ ਪੰਜ ਦਿਨ ਲੈ ਜੂਗੀ।
ਚਾਰ ਪੰਜ ਦਿਨ ਲੈ ਜਾਓ, ਠੀਕ ਆ ਵੀਰੇ। ਅੱਛਾ, ਇਹਦਾ ਰੇਟ ਕੀ ਰਹੂਗਾ ਬਾਈ?
ਇਹਦਾ ਵੀ ਬਈ ਇੱਕ ਦਸ ਹੀ ਆ।
ਇੱਕ ਦਸ ਹੀ ਮਾਨਤਨ ਹੋ ਜੂ ਵਿੱਚੋਂ ਵੀਰੇ?
ਹੋ ਜੂਗਾ ਬਈ।
ਠੀਕ ਆ ਬਈ। ਨੰਬਰ ਵੀਰੇ ਆਪਣਾ ਕਿੰਨਾ ਵੱਡੇ ਬਾਈ?
ਨੰਬਰ ਬਈ ਦੱਸ ਦਿਓ।
ਦੱਸੀ ਨੰਬਰ ਵੀਰੇ ਮਾੜਾ ਜਿਹਾ ਲਿਖਾ ਦੀ ਮੈਨੂੰ। ਲੈ ਵੀ ਮਿੱਤਰੋ, ਮੈਂ ਤੁਹਾਨੂੰ ਨੰਬਰ ਦੱਸ ਦਿੰਦਾ ਕਿ ਉਹਨਾਂ ਦੀ ਇਹ ਨੰਬਰ ਹੈਗਾ ਵਾ ਅਠਾਨਵੇਂ ਇੱਕ ਸਤਵੰਜਾ ਜ਼ੀਰੋ ਚੁਰਾਸੀ ਬਾਹਠ, ਅਠਾਨਵੇਂ ਇੱਕ ਸਤਵੰਜਾ ਜ਼ੀਰੋ ਚੁਰਾਸੀ ਬਾਹਠ। ਆਉਣਾ ਵਾ ਤੁਸੀਂ ਰੂਪੇ ਔਲਖ ਬਾਈ ਦੇ ਘਰੇ ਮਿੱਤਰੋ, ਅਠਾਨਵੇਂ ਇੱਕ ਸਤਵੰਜਾ ਜ਼ੀਰੋ ਚੁਰਾਸੀ ਬਾਹਠ ਤੇ ਕਰਨੀ ਆ ਤੁਸੀਂ ਵੀਰੇ ਨਾਲ ਗੱਲ ਤੇ ਬਾਤ। ਨੰਬਰ ਬਾਈ ਹੁਣਾਂ ਦਾ ਸਕਰੀਨ ਦੇ ਉੱਤੇ ਆ। ਪਿੰਡ ਔਲਖਾ ਤੇ ਔਲਖ ਪਿੰਡ ਤੋਂ ਜਿਹੜੀ ਪੰਜ ਗਰਾਈ ਨੂੰ ਸੜਕ ਜਾਂਦੀ ਉਹ ਸੜਕ ਦੇ ਉੱਤੇ ਬਾਈ ਹੁਣਾਂ ਦਾ ਘਰ ਆ। ਬਾਕੀ ਗੱਲਬਾਤ ਲਈ ਨੰਬਰ ਬਾਈ ਹੁਣਾਂ ਦਾ ਸਕਰੀਨ ਦੇ ਉੱਤੇ।